ਹੋਈ ਦਸ ਬਾਰਾਂ ਹਜ਼ਾਰ ਦੀ ਸੈਲਰੀ 'ਚ ਕੰਮ ਕਰਦਾ ਸੀਗਾ।
ਜੀ।
ਫਿਰ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀਆਂ ਕੀਤੀਆਂ। ਜਿੱਦਣ ਪਹਿਲੇ ਦਿਨ ਪਹਿਲੇ ਚੁਪਹਿਰਾ ਸਾਹਿਬ ਤੇ ਆਇਆ ਤੇ ਮਨ 'ਚ ਇੱਦਾਂ ਹੋ ਗਿਆ ਕਿ ਵੀ ਇੱਕ ਜ਼ਿੰਦਗੀ ਦਾ ਮਨੋਰਥ ਅਲੱਗ ਹੋ ਗਿਆ। ਹੁਣ ਇਸ ਟਾਈਮ ਮੇਰੇ ਅੰਦਰ ਪੰਜ ਬ੍ਰਾਂਚਾਂ ਨੇ, ਠੀਕ ਹੈ ਜੀ, ਜਿਹੜੇ ਮੈਂ ਸੀਨੀਅਰ ਓਟੀ ਹੈੱਡ ਹੈਗਾ।
ਅਰੇ ਵਾਹ ਜੀ ਵਾਹ! ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਉਂਦੇ ਹੋ?
ਮੈਂ ਡਿਸਟ੍ਰਿਕਟ ਲੁਧਿਆਣਾ ਲਾਡੋਵਾਲ ਤੋਂ ਆਉਂਦਾ ਜੀ।
ਅੱਛਾ ਜੀ, ਤੇ ਸਪੈਸ਼ਲ ਚੁਪਹਿਰਾ ਸਾਹਿਬ ਲਾਉਣ ਆਉਂਦੇ ਹੋ?
ਹਾਂਜੀ ਹਾਂਜੀ, ਮੈਂ ਚੁਪਹਿਰਾ ਸਾਹਿਬ ਤੇ ਸਿਰਫ ਮੈਨੂੰ ਵੈਸੇ ਸੰਡੇ ਛੁੱਟੀ ਹੁੰਦੀ ਹੈ, ਐਕਚੁਅਲੀ ਮੇਲ ਪਾ ਕੇ ਆਪਣੇ ਕਲੀਨਿਕ ਦੇ ਵਿੱਚ, ਠੀਕ ਹੈ ਜੀ, ਤੇ ਮੈਂ ਬੜੀ ਮੁਸ਼ਕਲ ਨਾਲ ਚੁਪਹਿਰਾ ਸਾਹਿਬ ਵਾਸਤੇ ਬੁੱਧਵਾਰ ਦੀ ਛੁੱਟੀ ਐਡਜਸਟ ਕਰਵਾਈ ਉਹਨਾਂ ਤੋਂ ਜੀ।
ਹੂੰ। ਅੱਛਾ, ਮਤਲਬ ਪੇਸ਼ੇ ਵਜੋਂ ਤੁਸੀਂ ਡਾਕਟਰ ਹੋ?
ਮੈਂ ਹਾਂਜੀ, ਮੈਂ ਐਕਚੁਅਲੀ ਮੈਂ ਸੀਨੀਅਰ ਓਟੀ ਹੈੱਡ ਹੈ ਜੀ।
ਐਮ ਆਰ ਓ। ਅੱਛਾ।
ਇਹ ਮੇਰਾ ਹੇਅਰ ਟ੍ਰਾਂਸਪਲਾਂਟ ਦਾ ਕੰਮ ਹੈਗਾ ਜੀ, ਐ ਸਕਿਨ ਕਾਸਮੈਟਿਕ ਹੈਗਾ ਜੀ।
ਅੱਛਾ ਅੱਛਾ ਜੀ, ਤੇ ਅ, ਸ- ਬ- ਬੁੱਧਵਾਰ ਨੂੰ ਆਪਣੀ ਛੁੱਟੀ ਮਤਲਬ ਟ੍ਰਾਂਸਫਰ ਕਰਾਉਂਦੇ ਹੋ?
ਹਾਂਜੀ, ਮੈਂ ਸਿਰਫ ਐਡਜਸਟ ਕਰਵਾਈ ਹੈ ਜੀ ਕਿ ਮੈਂ ਸਿਰਫ ਚੁਪਹਿਰਾ ਸਾਹਿਬ ਤੇ ਆ ਕੇ ਸੰਗਤ ਦੇ ਦਰਸ਼ਨ ਕਰ ਸਕਾਂ ਜੀ। ਹਾਂਜੀ, ਮੈਂ ਹਰ ਬੁੱਧਵਾਰ ਮੇਰੇ ਮਿਸਿਜ ਆਉਂਦੇ ਆ, ਬੱਚੇ ਆਉਂਦੇ ਆ ਜੀ।
ਅੱਛਾ ਅੱਛਾ, ਹਰ ਬੁੱਧਵਾਰ ਆਉਂਦੇ ਹੋ? ਕਿੰਨਾ ਸਮਾਂ ਹੋ ਗਿਆ ਆਉਂਦੇ ਨੂੰ?
ਪੰਜ ਛੇ ਮਹੀਨੇ ਹੋ ਗਏ ਜੀ ਆਉਂਦਿਆਂ ਨੂੰ।
ਅੱਛਾ, ਕਿੱਥੋਂ ਸੁਣਿਆ ਸੀ ਚੁਪਹਿਰਾ ਸਾਹਿਬ ਬਾਰੇ?
ਹਾਂਜੀ, ਤੇ ਬਾਕੀ ਨਹੀਂ ਸੁਣਿਆ ਨਹੀਂ ਜੀ, ਐਕਚੁਅਲੀ ਉਹ ਸਾਡੇ ਗੁਆਂਢੀ ਵੀ ਆਉਂਦੇ ਹੁੰਦੇ ਸੀਗੇ ਤੇ ਫਿਰ ਉਹ ਉਹਨਾਂ ਨੇ ਮਿਸਿਜ ਨਾਲ ਆਇਆ ਤੇ ਜਿੱਦਣ ਪਹਿਲੇ ਦਿਨ ਪਹਿਲੇ ਚੁਪਹਿਰਾ ਸਾਹਿਬ ਤੇ ਆਇਆ ਤੇ ਮਨ 'ਚ ਇੱਦਾਂ ਹੋ ਗਿਆ ਕਿ ਵੀ ਇੱਕ ਜ਼ਿੰਦਗੀ ਦਾ ਮਨੋਰਥ ਅਲੱਗ ਹੋ ਗਿਆ।
ਹੂੰ। ਭਾਵ ਤੁਹਾਡੇ ਅਲੱਗ ਹੋ ਰਹੇ।
ਹਾਂਜੀ ਹਾਂਜੀ, ਤੇ ਜਾਣੀ ਕਿ ਬਿਆਨ ਨਹੀਂ ਕਰ ਸਕਦੇ ਆਪਾਂ, ਇਹਨਾਂ ਦੀ ਜਿਹੜੀ ਮਹਿਮਾ ਨਾ ਬਿਆਨ ਨਹੀਂ ਕੀਤੀ ਜਾ ਸਕਦੀ, ਕਦੇ ਵੀ ਨਹੀਂ ਕੀਤੀ ਜਾ ਸਕਦੀ।
ਹੂੰ। ਬਿਲਕੁਲ ਬਿਲਕੁਲ
ਆਪਾਂ ਤਾਂ ਇੱਕ ਕਹਿ ਦਈਏ ਨਾ ਕਿ ਕਣ ਹੁੰਦੇ ਆ, ਕਣ ਦਾ ਆਪਾਂ ਕਦੇ ਹਜ਼ਾਰਵਾਂ ਹਿੱਸਾ ਵੀ ਕਰ ਲਈਏ, ਆਪਾਂ ਉਹ ਉਹ ਵੀ ਸ਼ੁਕਰਾਨਾ ਨਹੀਂ ਕਰ ਸਕਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ।
ਬਿਲਕੁਲ।
ਹਾਂਜੀ
ਅ, ਕੋਈ ਇਦਾਂ ਦਾ ਕੰਮ ਜਿਹੜਾ ਅੜਿਆ ਹੋਵੇ ਤੇ ਇੱਥੇ ਆ ਕੇ ਹੀ ਪੂਰਾ ਹੋਇਆ ਹੋਵੇ?
ਹਾਂਜੀ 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 ਹਾਂਜੀ, ਬਹੁਤ ਇਹੋ ਜਿਹੇ ਕੰਮ ਸੀਗੇ ਜਿਹੜੇ ਕਿ ਸੋਚ ਰਿਹਾ ਸੀ ਕਿ ਇਹ ਕੰਮ ਨਹੀਂ ਹੋਣਾ, ਬਟ ਪਰਮਾਤਮਾ ਨੇ ਉਹ ਵੀ ਕੰਮ ਸਿਰੇ ਚਾੜ੍ਹ ਦਿੱਤੇ।
ਹੂੰ। ਜਿਵੇਂ ਕਿ ਕਿਹੜਾ ਕੰਮ?
ਮੇਰੇ ਬਹੁਤ ਕੰਮ ਸੀਗੇ, ਜਿੱਦਾਂ ਮੇਰੀ ਤਰੱਕੀ ਸੀਗੀ ਜਿਹੜੀ, ਮੈਂ ਜਾਣੀ ਕਿ ਕਾਫੀ ਦੇਰ ਤੋਂ ਹੋਈ ਦਸ ਬਾਰਾਂ ਹਜ਼ਾਰ ਦੀ ਸੈਲਰੀ 'ਚ ਕੰਮ ਕਰਦਾ ਸੀਗਾ।
ਜੀ।
ਫਿਰ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀਆਂ ਕੀਤੀਆਂ ਤੇ ਉਹਨਾਂ ਨੇ ਬਹੁਤ ਅੱਛਾ ਮੈਨੂੰ ਯਾਨੀ ਕਿ ਇੱਕ ਦੋ ਚੁਪਹਿਰਾ ਸਾਹਿਬ ਤੋਂ ਬਾਅਦ ਹੀ ਮੇਰਾ ਰਿਸਪੌਂਸ ਜਿਹੜਾ ਸੀਗਾ, ਉਹਨਾਂ ਮੈਨੂੰ ਇੱਕ ਮੈਂ ਹੈਗਾ ਸੀਗਾ ਟੈਕਨੀਸ਼ੀਅਨ ਸੀਗਾ, ਟੈਕਨੀਸ਼ੀਅਨ ਤੋਂ ਉਹਨਾਂ ਮੈਨੂੰ ਓਟੀ ਇੰਚਾਰਜ ਬਣਾਇਆ, ਓਟੀ ਇੰਚਾਰਜ ਤੋਂ ਮੈਨੂੰ ਹੈੱਡ ਬਣਾਇਆ ਜੀ।
ਅੱਛਾ।
ਹੁਣ ਇਸ ਟਾਈਮ ਮੇਰੇ ਅੰਦਰ ਪੰਜ ਬ੍ਰਾਂਚਾਂ ਨੇ, ਠੀਕ ਹੈ ਜੀ, ਜਿਹੜੇ ਮੈਂ ਸੀਨੀਅਰ ਓਟੀ ਹੈੱਡ ਹੈਗਾ ਤੇ ਨਾਲ ਕੋਸਮੋ ਦਾ ਵੀ ਦੇਖ ਰਿਹਾ ਜੀ।
ਅਰੇ ਅਰੇ ਵਾਹ ਜੀ ਵਾਹ!
ਤੇ ਹਾਂ ਮੈਂ ਡਾਕ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਇਹ ਤਾਂ ਬਹੁਤ ਕਿਰਪਾ ਬਾਬਾ ਜੀ ਦੀ ਫਿਰ ਤਾਂ ਪੂਰੀ।
ਤੇ ਮੈਂ ਯਾਨੀ ਕਿ ਇੱਕ ਇੱਕ ਕਲੀਨਿਕ ਦੇ ਵਿੱਚ ਮੈਂ ਕੰਮ ਆ ਡਾਕਟਰ ਕਪਿਲ ਦੂਆ ਜੀ ਕੋਲ ਤੇ ਉਹਨਾਂ ਦੇ ਮਿਸਿਸ ਡਾਕਟਰ ਅਮਨ ਦੂਆ ਜਿਹੜੇ ਆਪਣੇ ਪ੍ਰੈਜ਼ੀਡੈਂਟ ਨੇ ਹੈਗੇ।
ਹੂੰ। ਉਹ ਤਾਂ ਹੀ ਅੱਖਾਂ ਦੇ ਅੱਖਾਂ ਦੇ ਰਾਹੀਂ ਭਾਵ ਨਿਕਲ ਰਹੇ ਆ।
ਹਾਂਜੀ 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 ਹਾਂ, ਸ਼ੁਕਰਾਨਾ ਕਰਨ ਹੁੰਦੇ ਜੀ।
ਹੂੰ, ਹੁਣ ਸ਼ੁਕਰਾਨਾ ਕਰਨ ਆਉਂਦੇ ਹੋ?
ਬਾਕੀ ਹੋਰ ਦੇਖੋ, ਜਿਹੜੀ ਬੰਦੇ ਦੀ ਡਿਮਾਂਡ ਹੁੰਦੀ ਹੈ ਉਹ ਕਦੇ ਮੁੱਕ ਨਹੀਂ ਸਕਦੀ।
ਬਿਲਕੁਲ
ਉਹ ਕਹਿੰਦਾ ਨੇ ਇਸ ਇਸ ਗੀਜੇ ਦੇ ਵਿੱਚ ਪੈਸੇ ਹੈਗੇ ਆ ਦਸ ਹਜ਼ਾਰ ਤੱਕ, ਕਹਿੰਦਾ ਦੂਜੇ 'ਚ ਪੰਜਾਹ ਹਜ਼ਾਰ ਹੋਣਾ ਚਾਹੀਦਾ, ਬਟ ਆਪਾਂ ਨੂੰ ਉਹ ਉਹ ਨਹੀਂ ਹੈਗਾ।
ਬਿਲਕੁਲ।
ਆਪਾਂ ਨੂੰ ਇਹ ਤੰਦਰੁਸਤੀ ਸਭ ਤੋਂ ਵੱਡੀ ਜਿਹੜੀ ਹੈਗੀ ਦਾਤ, ਉਹ ਤੰਦਰੁਸਤੀ ਦੀ ਆ। ਮੈਂ ਤਾਂ ਹਮੇਸ਼ਾ ਹੀ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ, ਸੰਗਤ ਵਾਸਤੇ ਵੀ ਅਰਦਾਸ ਕਰਦਾ ਕਿ ਜਿਨ੍ਹਾਂ ਨੂੰ ਵੀ ਕਿਸੇ ਚੀਜ਼ ਦੀ ਪ੍ਰੋਬਲਮ ਹੈਗੀ ਹੈ ਨਾ, ਚਾਹੇ ਉਹ ਕਣ ਮਾਤਰ ਹੈ, ਚਾਹੇ ਉਹ ਵੱਡੀ ਆ, ਆ ਕੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰ ਲਓ, ਤੁਹਾਡੀ ਪੂਰੀਆਂ ਹੋਣਗੀਆਂ।
ਬਿਲਕੁਲ ਬਿਲਕੁਲ, ਬਾਬਾ ਜੀ ਬਹੁਤ ਬੇਅੰਤ ਨੇ, ਬਹੁਤ
ਹਾਂਜੀ ਹਾਂਜੀ, ਬਹੁਤ ਬੇਅੰਤ ਨੇ ਜੀ। ਮੈਂ ਚੁਪਹਿਰਾ ਸਾਹਿਬ ਆਪਣੇ ਅੰਮ੍ਰਿਤਸਰ ਵੀ ਜਾਂਦਾ ਰਿਹਾ, ਉੱਥੇ ਵੀ ਜ- ਜਦੋਂ ਟਾਈਮ ਲੱਗਦਾ, ਛੁੱਟੀ ਹੁੰਦੀ ਹੈ ਕਿ ਵੀ ਚਲੇ ਜਾਈਦਾ ਉੱਥੇ ਜੀ।
ਜੀ।
ਹਾਂਜੀ ਹਾਂਜੀ, ਤੇ ਵਾਹਿਗੁਰੂ ਦੀ ਕਿਰਪਾ ਨਾਲ ਵੱਡਾ ਬੇਟਾ ਵੀ ਕੰਮ ਕਰਦਾ, ਛੋਟਾ ਬੇਟਾ ਵੀ ਉਹ ਵੀ ਕ- ਆਪਣੇ ਪੜ੍ਹਦਾ ਹੈਗਾ ਜੀ।
ਜੀ।
ਹਾਂਜੀ, ਤੇ ਉਹਨਾਂ ਨੂੰ ਵੀ ਹੁੰਦਾ ਕਿ ਜਿਵੇਂ ਅੱਜ ਨਹੀਂ ਆ ਸਕਦਾ, ਉਹਨੇ ਯਾਨੀ ਇੱਕ ਟਾਈਮ ਆਉਣਾ ਹੀ ਆਉਣਾ, ਚਾਹੇ ਸ਼- ਆਪਣੇ ਟਿਊਸ਼ਨ ਤੋਂ ਆ ਕੇ ਸ਼ਾਮੀ ਆ ਕੇ ਜਾਵੇ, ਜਿਸ ਟਾਈਮ ਯਾਨੀ ਕਿ ਭਰਨਾ ਹੀ ਭਰਨਾ।
ਮਤਲਬ ਹੁਣ ਸੰਤੁਸ਼ਟ ਹੋ ਜਦੋਂ ਤੋਂ ਆ ਰਹੇ ਹੋ?
ਹਾਂਜੀ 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 ਹਾਂਜੀ, ਬਿਲਕੁਲ ਸੰਤੁਸ਼ਟ ਹੈ ਜੀ।
ਸ਼ੁਕਰਾਨਾ ਕਰਨਾ ਆਉਂਦੇ ਹੁਣ?
ਸ਼ੁਕਰਾਨਾ ਜੀ, ਸ਼ੁਕਰਾਨਾ ਜੀ।
ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।